ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦਰਾਜ, ਤਹਿਸੀਲ ਤਪਾ ਤੇ ਜ਼ਿਲ੍ਹਾ ਹੈਗਾ ਜੀ ਬਰਨਾਲਾ। ਬਾਈ ਜਗਸੀਰ ਦੇ ਘਰੋਂ ਇੱਕ ਸੱਜਰ ਤੀਜੇ ਸੂਏ ਮੱਝ ਦਿਖਾ ਰਹੇ ਹਾਂ। 20 ਕੁ ਦਿਨਾਂ ਦੀ ਮਿੱਤਰੋ ਸੂਈ ਵੀ ਆ, ਮਗਰ ਕੱਟੀ ਆ ਤੇ ਹਰਿਆਣੇ ਦੇ ਵਿੱਚੋਂ ਬਾਈ ਕਹਿੰਦਾ ਵੀ ਲਿਆਂਦੀ ਸੀ। ਦੁੱਧ ਹੈਗਾ ਜੀ ਇਸ ਵਕਤ 14.5 ਕਿਲੋ ਤਿਆਰ ਹੈ ਤੇ 18-20 ਦਿਨਾਂ ਦੀ ਮਿੱਤਰੋ ਸੂਈ ਵੀ ਆ। ਧੱਕ ਜ਼ਰੂਰ ਥੋੜੀ ਜਿਹੀ ਲੇਵੇ ਦੀ ਅੱਗੇ ਨੂੰ ਆ। ਕੱਦ ਕਾਠ ਮਿੱਤਰੋ ਫੁੱਲ ਆ, ਬੇਲ ਫੁੱਲ ਆ, ਚੰਗੀ ਸੋਹਣੀ ਚੰਗੀਆਂ ਝੋਟੀਆਂ ਦੇ ਵਿੱਚੋਂ ਆਉਂਦੀ ਆ, ਕੱਦ ਕਾਠ ਕੰਨੀਓਂ, ਸਿਹਤ ਕੰਨੀਓਂ ਤੇ ਸਰੀਰ ਦੀ ਬਣਤਰ ਕੰਨੀਓਂ। ਮਗਰ ਕੱਟੀ ਆ, ਫਿਰ ਕਹਿੰਦੇ ਆ ਵੀ ਦੁੱਧ 14, 14.5, 15 ਲੀਟਰ ਦੇ ਕਰੀਬ ਮਿੱਤਰੋ ਦੁੱਧ ਤਿਆਰ ਆ। ਦੋ ਟਾਈਮ, ਤਿੰਨ ਟਾਈਮ ਆਪਦੀ ਤੁਸੀਂ ਤਸੱਲੀ ਕਰ ਸਕਦੇ ਹੋ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਉਣੇ ਆ, ਉਦੋਂ ਬਾਅਦ ਇਹਦਾ ਆਪਾਂ ਰੇਟ ਵੀ ਦੱਸਦੇ ਆ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਬਾਈ ਦਾ ਜਿਹੜਾ ਘਰ ਹੈ, ਗਊਸ਼ਾਲਾ ਤੋਂ ਥੋੜਾ ਜਿਹਾ ਅੱਗੇ ਜਾ ਕੇ ਬਾਈ ਦਾ ਸੜਕ ਤੇ, ਮੇਨ ਸੜਕ ਜੀ ਤੇ ਘਰ ਹੈ। ਹਾਂ, ਤੁਰਦੀ ਦੇਖ ਸਕਦੇ ਹੋ, ਫੁੱਲ ਬੇਲ, ਫੁੱਲ ਕੱਦ ਕਾਠ, ਚੰਗੀਆਂ ਝੋਟੀਆਂ ਦੇ ਵਿੱਚੋਂ ਮਿੱਤਰੋ ਆਉਂਦੀ ਆ। ਕਾਫੀ ਭਰਾ ਕਹਿੰਦੇ ਆ ਵੀ 14-15 ਲੀਟਰ ਵਾਲੀ ਮਿੱਤਰੋ ਝੋਟੀ ਚਾਹੀਦੀ ਆ, ਤਾਂ ਆ ਬੇਫਿਕਰ ਹੋ ਕੇ ਤੁਸੀਂ ਲੈ ਸਕਦੇ ਹੋ, ਕਿਉਂਕਿ ਫੇਰ ਆਪਾਂ ਕਹਿੰਦੇ ਵੀ ਘਰੋਂ ਇਹ ਝੋਟੀ ਆ, ਕੋਈ ਵਪਾਰ ਦਾ ਕੰਮ ਨਹੀਂ। ਹਰਿਆਣੇ ਦੇ ਵਿੱਚੋਂ ਬਾਈ ਕਹਿੰਦਾ ਵੀ ਲੈ ਕੇ ਆਏ ਸੀ। ਮੋੜ ਲਿਆ ਜੀ। ਸਰੀਰ ਪੱਖੋਂ ਵੀ ਸੋਹਣੀ ਆ ਤੇ ਮੁੱਲ ਹੈਗਾ ਜੀ ਇਹਦਾ 1,75,000। 1.75 ਦੇ ਵਿੱਚੋਂ ਸਿਰਫ ਮਾਣ ਤਾਣ ਹੀ ਹੋਣਾ। ਤੇ ਜਿਹੜੇ ਵੀ ਭਰਾ ਨੂੰ ਜ਼ਰੂਰਤ ਹੋਵੇ, ਕੋਈ 14-15 ਲੀਟਰ ਵਾਲੀ ਮੱਝ ਨੂੰ ਚਾਹੀਦੀ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਫੇਰ ਕਹਿੰਦੇ ਵੀ ਮਗਰ ਕੱਟੀ ਆ, 20 ਦਿਨਾਂ ਦੀ ਮਿੱਤਰੋ ਸੂਈ ਵੀ ਆ। 9417472699, 9417472699 ਬਾਈ ਦਾ ਫੋਨ ਨੰਬਰ ਹੈ। ਸੋ ਪਿੰਡ ਹੈਗਾ ਜੀ ਦਰਾਜ, ਤਹਿਸੀਲ ਤਪਾ ਤੇ ਜ਼ਿਲ੍ਹਾ ਜੀ ਬਰਨਾਲਾ।